ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਬਣਾਵਾਂਗੇ ਲੋਬੀਆ ਤੇ ਇਹ ਇਹ ਸੇਮ ਫਲੀ ਹੋਰ ਹੁੰਦੀ ਆ, ਇਹਨਾਂ ਨੂੰ ਲੋਬੀਆ ਬੋਲਿਆ ਜਾਂਦਾ ਆ ਤੇ ਇਹ ਆਪਾਂ ਲੋਬੀਆ ਬਣਾ ਕੇ ਤਿਆਰ ਕਰਾਂਗੇ। ਤੇ ਇਹਨੂੰ ਆਪਾਂ ਧੋ ਲਿਆ ਸੀ ਤੇ ਲੋਬੀ ਦੇ ਵਿੱਚ ਪਾਵਾਂਗੇ ਆਪਾਂ ਆਲੂ। ਆਲੂਆਂ ਨੂੰ ਅਸੀਂ ਬਾਲ ਕੇ ਪਾਉਣਾ ਆ। ਆਲੂ ਅਸੀਂ ਬਾਲ ਲਏ ਸੀ ਤੇ ਲੋਬੀਏ ਨੂੰ ਆਪਾਂ ਹੁਣ ਇਹਨੂੰ ਕੱਟ ਇਹਨੂੰ ਕੱਟ ਦੇਵਾਂਗੇ। ਇੱਥੇ ਅਸੀਂ ਲੋਬੀਆ ਲਿਆ ਸੀ। ਲੋਬ ਦੀ ਸਭ ਤੋਂ ਪਹਿਲਾਂ ਆਪਾਂ ਅਗਲੇ ਹਿੱਸੇ ਡੰਡੀਆਂ ਜਿਹੜੀਆਂ ਉਹਨਾਂ ਨੂੰ ਲਾ ਦੇਵਾਂਗੇ। ਤੇ ਇਸ ਤਰ੍ਹਾਂ ਦੀਆਂ ਆਪਾਂ ਇਹਨੂੰ ਲੰਬਾ ਥੋੜਾ ਜਿਹਾ ਕੱਟਾਂਗੇ, ਅੱਧਾ ਅੱਧਾ ਇੰਚੀ ਦਾ, ਜ਼ਿਆਦਾ ਆਪਾਂ ਬਰੀਕ ਨਹੀਂ ਗੇ ਕੱਟਣੀਆਂ ਵੀ। ਇਸ ਤਰ੍ਹਾਂ ਦੀ ਆਪਾਂ ਅੱਧੇ ਇੰਚੀ ਦੀਆਂ ਇਹਨੂੰ ਲੋਬੀਏ ਨੂੰ ਕੱਟ ਲਵਾਂਗੇ। ਲੋਬੀਏ ਦੀਆਂ ਫਲੀਆਂ ਨੂੰ ਅਸੀਂ ਕੱਟ ਲਿਆ ਸੀ ਤੇ ਜਿਹੜੀਆਂ ਪੱਕੀਆਂ ਸੀ ਉਹਨਾਂ ਦੇ ਅਸੀਂ ਬੀਜ ਕੱਢ ਦਿੱਤੇ ਤੇ ਬੀਜ ਵੀ ਬਹੁਤ ਟੇਸਟ ਲੱਗਦੇ ਇਹ ਵਾਲੀ ਸਬਜ਼ੀ ਦੇ ਵਿੱਚ। ਗੈਸ ਉੱਪਰ ਆਪਾਂ ਕੜਾਈ ਰੱਖ ਲਈ ਸੀ। ਕੜਾਈ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ ਤੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਜੀਰਾ ਪਾ ਦੇਵਾਂਗੇ ਅੱਧਾ ਚਮਚ। ਜੀਰਾ ਤੜਕਿਆ ਗਿਆ, ਇੱਥੇ ਪਾ ਦੇਵਾਂਗੇ ਅਦਰਕ ਤੇ ਲਸਣ। ਦੋ ਮਿੰਟ ਵਾਸਤੇ ਅਦਰਕ ਲਸਣ ਨੂੰ ਭੁੰਨ ਲਵਾਂਗੇ। ਅਦਰਕ ਲਸਣ ਭੁੰਨ ਗਿਆ, ਹੁਣ ਆਪਾਂ ਪਾ ਦੇਵਾਂਗੇ ਪਿਆਜ਼। ਪਿਆਜ਼ਾਂ ਨੂੰ ਪਾ ਕੇ ਆਪਾਂ ਤਿੰਨ ਚਾਰ ਮਿੰਟ ਵਾਸਤੇ ਭੁੰਨਾਂਗੇ। ਪਿਆਜ਼ਾਂ ਨੂੰ ਤਿੰਨ ਚਾਰ ਮਿੰਟ ਭੁੰਨ ਲਿਆ ਸੀ ਤੇ ਹੁਣ ਆਪਾਂ ਨਮਕ ਪਾ ਦੇਵਾਂਗੇ ਇੱਕ ਚਮਚਾ। ਕਾਲੀ ਮਿਰਚ ਪਾਵਾਂਗੇ, ਥੋੜੀ ਜਿਹੀ ਪਾ ਦੇਵਾਂਗੇ ਲਾਲ ਮਿਰਚ, ਹਲਦੀ ਪਾਊਡਰ ਅੱਧੇ ਤੋਂ ਵੀ ਘੱਟ ਲਿਆ ਸੀ। ਮਿਕਸ ਕਰ ਦੇਵਾਂਗੇ ਤੇ ਨਾਲ ਹੀ ਇੱਥੇ ਪਾ ਦੇਵਾਂਗੇ ਹੁਣ ਅਸੀਂ ਟਮਾਟਰ ਤੇ ਇੱਥੇ ਦੋ ਤਿੰਨ ਹਰੀਆਂ ਮਿਰਚਾਂ ਨੂੰ ਮੈਂ ਨਾਲ ਕੁੱਟ ਲਿਆ ਸੀ। ਟਮਾਟਰ ਪਾ ਕੇ ਅਸੀਂ ਦੋ ਕੁ ਮਿੰਟ ਵਾਸਤੇ ਇਹਨੂੰ ਪਕਾਵਾਂਗੇ, ਟਮਾਟਰ ਸੌਫਟ ਹੋ ਜਾਣਗੇ। ਦੋ ਤਿੰਨ ਮਿੰਟ ਅਸੀਂ ਤੜਕੇ ਨੂੰ ਪਕਾ ਲਿਆ ਸੀ ਤੇ ਹੁਣ ਅਸੀਂ ਇਹਦੇ ਵਿੱਚ ਫਲੀਆਂ ਨੂੰ ਪਾ ਦੇਵਾਂਗੇ। ਪੰਜ ਕੁ ਮਿੰਟ ਆਪਾਂ ਤੜਕੇ ਦੇ ਵਿੱਚ ਇਸ ਤਰ੍ਹਾਂ ਹੀ ਪਕਾਵਾਂਗੇ।
ਹੁਣ ਅਸੀਂ ਇਹਨੂੰ ਢੱਕ ਕੇ ਪਕਾ ਦੇਵਾਂਗੇ। ਫਲੀਆਂ ਨੂੰ ਮੈਂ ਪੰਜ ਮਿੰਟ ਪਕਾ ਲਿਆ ਸੀ ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਆਲੂਆਂ ਨੂੰ ਪਾ ਦੇਵਾਂਗੇ। ਤੇ ਜੇ ਤੁਹਾਨੂੰ ਮੇਰੇ ਫਲੀਆਂ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਜ਼ਰੂਰ ਕਰਿਆ ਕਰੋ ਵੀ। ਮਿਕਸ ਕਰ ਦਿੱਤੀ ਸੀ ਸਬਜ਼ੀ, ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਇੱਕ ਦੋ ਵਾਰੀ ਮੈਂ ਪਹਿਲੇ ਵੀ ਚੈੱਕ ਕਰ ਲਈ ਸੀ। ਤੇ ਸਬਜ਼ੀ ਨੇ ਤੇਲ ਛੱਡਤਾ ਤੇ ਇਸ ਤੋਂ ਪਤਾ ਚੱਲ ਜਾਂਦਾ ਵੀ ਸਬਜ਼ੀ ਬਣ ਗਈ। ਤੇ ਸਬਜ਼ੀ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਸਬਜ਼ੀ ਬਣੀ ਆ। ਤੇ ਬਹੁਤ ਘੱਟ ਮਸਾਲਿਆਂ ਦੇ ਵਿੱਚ ਅਸੀਂ ਇਹ ਸਬਜ਼ੀ ਬਣਾਈ ਆ। ਤੇ ਆਲੂ ਉਬਾਲ ਕੇ ਸਬਜ਼ੀ ਇਹ ਬਣਾਈ ਹੈ ਤੇ ਜਿਹੜੀਆਂ ਫਲੀਆਂ ਹੁੰਦੀਆਂ ਬਹੁਤ ਹਰੀਆਂ ਹਰੀਆਂ ਜਿਹੀਆਂ ਸਬਜ਼ੀ 'ਚ ਵਧੀਆ ਲੱਗਦੀਆਂ ਆ, ਸੋਹਣੀਆਂ ਲੱਗਦੀਆਂ ਹਰੀਆਂ ਹਰੀਆਂ ਸਬਜ਼ੀ 'ਚ ਫਲੀਆਂ, ਤੇ ਬਹੁਤ ਟੇਸਟ ਵੀ ਲੱਗਦੀ ਹੈ ਸਬਜ਼ੀ। ਤੇ ਗੈਸ ਨੂੰ ਹੁਣ ਅਸੀਂ ਬੰਦ ਕਰ ਦੇਵਾਂਗੇ। ਸਬਜ਼ੀ ਨੂੰ ਅਸੀਂ ਪਲੇਟ ਵਿੱਚ ਪਾ ਦੇਵਾਂਗੇ। ਤੇ ਇਸ ਤਰ੍ਹਾਂ ਦੀਆਂ ਹਰੀ ਹਰੀਆਂ ਫਲੀਆਂ ਦੇਖਣ ਨੂੰ ਵੀ ਬਹੁਤ ਵਧੀਆ ਲੱਗਦੀਆਂ ਆ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ, ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਤੁਸੀਂ ਸਬਜ਼ੀ ਦੇਖ ਸਕਦੇ ਕਿੰਨੀ ਵਧੀਆ ਸਬਜ਼ੀ ਬਣੀ ਹੈ, ਬਹੁਤ ਵਧੀਆ। ਇਹ ਟਿਫਨਾਂ ਦੇ ਵਿੱਚ ਵੀ ਬੱਚੇ ਲੈ ਸਕਦੇ, ਬਹੁਤ ਟੇਸਟ ਵੀ ਸਬਜ਼ੀ ਬਣਦੀ ਹੈ। ਤੇ ਆਲੂ ਉਬਾਲ ਕੇ ਸਬਜ਼ੀ ਬਹੁਤ ਵਧੀਆ ਬਣਦੀ, ਕਲਰ ਵੀ ਬਹੁਤ ਵਧੀਆ ਸਬਜ਼ੀ ਦਾ ਆਉਂਦਾ ਹੈ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।